ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੁਸੀਂ ਸਾਰੇ ਠੀਕ ਠਾਕ ਹੋ? ਅੱਜ ਦੀ ਜਰਨੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬ੍ਰਾਈਟਨਸ਼ਾਇਰ ਤੋਂ ਸਾਊਥਾਲ ਦੀ। ਗੁਰਦੁਆਰਾ ਸਾਹਿਬ ਜਾ ਰਹੇ ਸੀਗੇ ਅੱਜ ਤੇ ਅਸੀਂ ਟਿਕਟਾਂ ਆਲਰੇਡੀ ਬੁੱਕ ਕੀਤੀਆਂ ਹੋਈਆਂ ਨੇ ਟ੍ਰੇਨ ਦੀਆਂ। ਤੇ ਰਾਤ ਅਸੀਂ ਬੁੱਕ ਕਰਦੇ ਸੀਗੇ, ਟਿਕਟਾਂ ਕਾਫੀ ਮਹਿੰਗੀਆਂ ਸੀਗੀਆਂ, ਸੋ ਅਸੀਂ ਸਵੇਰੇ ਬੁੱਕ ਕੀਤੀਆਂ ਨੇ। ਆਫ ਪੀਕ ਆਵਰ ਦੇ ਵਿੱਚ ਸਾਨੂੰ ਟਿਕਟ ਸਸਤੀ ਮਿਲੀ ਹੈ ਥੋੜ੍ਹੀ। ਬਾਹਰ ਦਾ ਮੌਸਮ ਦਿਖਾ ਦਿੰਦੇ ਹਾਂ। ਬੱਦਲਵਾਈ ਹੋਈ ਹੈ ਪੂਰੀ ਤੇ ਘਰ ਤੋਂ ਨਿਕਲਣ ਤੋਂ ਪਹਿਲਾਂ ਮੌਸਮ ਠੀਕ ਸੀਗਾ, ਬਾਰਿਸ਼ ਨਹੀਂ ਸੀ। ਇੱਥੇ ਪਹੁੰਚੇ ਤੇ ਬਾਰਿਸ਼ ਹੋਣ ਲੱਗ ਗਈ। ਅਸੀਂ ਕਰ ਰਹੇ ਹਾਂ ਵੇਟ ਆਪਣੀ ਬੱਸ ਦੀ, ਸਟੇਸ਼ਨ ਜਾਣ ਦੀ। 7 ਨੰਬਰ, 1 ਮਿੰਟ 'ਚ ਬੱਸ ਆ ਰਹੀ ਹੈ। ਹਾਂਜੀ, ਅਸੀਂ ਪਹੁੰਚ ਗਏ ਜੀ ਰੇਲਵੇ ਸਟੇਸ਼ਨ ਬ੍ਰਾਈਟਨ। ਬਾਰਿਸ਼ ਹੋਣ ਲੱਗ ਗਈ ਫਿਰ। ਬਾਰਿਸ਼ ਹੋਣ ਲੱਗ ਗਈ ਹੈ। 11:08 ਤੇ ਟ੍ਰੇਨ ਹੈ। ਜਾ ਕੇ ਟਿਕਟਾਂ ਕਲੈਕਟ ਕਰਕੇ ਉਸ ਤੋਂ ਬਾਅਦ ਵੇਟ ਕਰ ਰਹੇ ਹਾਂ ਥੋੜ੍ਹੀ। ਹਾਂਜੀ, ਇਹ ਜੀ ਬ੍ਰਾਈਟਨ ਦਾ ਮੇਨ ਸਟੇਸ਼ਨ।
ਆਪਾਂ ਚੱਲਦੇ ਹਾਂ ਜੀ ਹੁਣ ਸਿੱਧਾ ਟਿਕਟ ਲੈਣੀ ਆਪਾਂ। ਟਿਕਟਾਂ ਅਸੀਂ ਔਨਲਾਈਨ ਹੀ ਲਈਆਂ ਹੋਈਆਂ ਸੀਗੀਆਂ, ਬਟ ਇੱਥੋਂ ਆ ਕੇ ਇਹਨੂੰ ਟਿਕਟ ਪ੍ਰਿੰਟ ਹੋ ਜਾਂਦੀ ਹੈ ਇੱਥੋਂ, ਫਿਰ ਉਹ ਪ੍ਰਿੰਟ ਟਿਕਟ ਜਿਹੜੀ ਲੈ ਕੇ ਉਹ ਅੱਗੇ ਆਪਾਂ ਟਰੈਵਲ ਕਰ ਸਕਦੇ ਹਾਂ।
ਇਹ ਇੱਥੇ ਮਸ਼ੀਨਾਂ ਲੱਗੀਆਂ ਹੋਈਆਂ, ਤੁਸੀਂ ਇੱਥੇ ਟਿਕਟ ਬਾਏ ਵੀ ਕਰ ਸਕਦੇ ਹੋ ਅਤੇ ਜਿਹੜੀ ਔਨਲਾਈਨ ਟਿਕਟਾਂ ਬਾਏ ਕੀਤੀ ਹੁੰਦੀ ਤਾਂ ਤੁਸੀਂ ਇੱਥੋਂ ਪ੍ਰਿੰਟ ਵੀ ਕਰ ਸਕਦੇ ਹੋ, ਕਿਉਂਕਿ ਆਪਣੀ ਪ੍ਰਿੰਟ ਟਿਕਟ ਹੋਏਗੀ ਤਾਂ ਹੀ ਆਪਾਂ ਅੱਗੇ ਨੈਕਸਟ ਟਰੈਵਲ ਕਰ ਸਕਦੇ ਹਾਂ। ਇਹ ਮਸ਼ੀਨ 'ਚ ਜਿਹੜੇ ਕਾਰਡ ਰਾਹੀਂ ਆਪਾਂ ਬਾਏ ਕੀਤੀ ਹੁੰਦੀ ਟਿਕਟ ਔਨਲਾਈਨ, ਉਹ ਇੱਥੇ ਇਨਸਰਟ ਕਰਕੇ ਅਤੇ ਇਸ ਤੋਂ ਬਾਅਦ ਇੱਕ ਕੋਡ ਹੁੰਦਾ, ਉਹਨੂੰ ਐਂਟਰ ਕਰਨਾ ਹੁੰਦਾ ਜਿਹੜਾ ਤੁਹਾਡੀ ਈਮੇਲ ID 'ਤੇ ਆਇਆ ਹੁੰਦਾ, ਅਤੇ ਉਸ ਤੋਂ ਬਾਅਦ ਤੁਸੀਂ ਇੱਥੇ ਪ੍ਰਿੰਟ ਕਰ ਲੈਂਦੇ ਹੋ ਆਪਣੀਆਂ ਟਿਕਟਾਂ ਅਤੇ ਜਿਹਦੇ ਨਾਲ ਨੈਕਸਟ ਤੁਸੀਂ ਅੱਗੇ ਟਰੈਵਲ ਕਰਦੇ ਹੋ। ਟ੍ਰੇਨ 'ਚ ਬੈਠ ਗਏ ਸੀਗੇ। ਇਹ ਨੈਸ਼ਨਲ ਰੇਲਵੇ ਆ। ਇੱਥੋਂ 1 ਘੰਟਾ ਲੱਗੇਗਾ ਸਾਨੂੰ ਫਰਿੰਗਟਨ ਜਾਣ ਵੇਲੇ ਅਤੇ ਫਰਿੰਗਟਨ ਤੋਂ ਅੱਗੇ ਅਸੀਂ ਫਿਰ
ਟ੍ਰੇਨ 'ਚ ਲੱਗਦਾ ਸਵੇਰੇ ਸਵੇਰੇ ਝਾੜੂ ਮਾਰ ਗਿਆ ਬੰਦਾ। ਸਾਹ ਪਈ ਪੂਰੀ।
ਟ੍ਰੇਨ ਚੇਂਜ ਕਰਾਂਗੇ ਸਾਊਥ ਹਾਲ ਦੇ ਲਈ।
ਟ੍ਰੇਨ ਬਹੁਤ ਬਿਲਕੁਲ ਸਾਫ਼ ਸੁਥਰੀ ਹੈ।
ਇੱਥੇ ਤੁਸੀਂ ਟ੍ਰੇਨ ਜਾਂ ਤੁਸੀਂ ਬੱਸ 'ਚ ਕਿਤੇ ਵੀ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਇੱਥੇ ਬਿਲਕੁਲ ਸਾਫ਼ ਸੁਥਰੀਆਂ ਬੱਸਾਂ ਅਤੇ ਟ੍ਰੇਨਾਂ ਮਿਲਣਗੀਆਂ।
ਬਾਹਰਲਾ ਦੇਖ ਲਓ ਮੌਸਮ।
ਇਹ ਨਹੀਂ ਕਿ ਬਹੁਤ ਗੰਦ ਹੋਏਗਾ ਇੱਥੇ, ਨਾ, ਬਿਲਕੁਲ ਨਹੀਂ, ਬਿਲਕੁਲ ਸਫਾਈ ਦਾ ਧਿਆਨ ਰੱਖਦੇ ਇੱਥੇ ਲੋਕ। ਥੋੜ੍ਹਾ ਬਾਹਰ ਦਾ ਵਿਊ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਵਿਊ ਹੈ ਬਾਹਰ।
ਸਾਰਾ ਰੂਟ ਉੱਤੇ ਆ ਰਿਹਾ। ਹੇਵਰਡ ਹੀਥ ਨੈਕਸਟ ਸਟੇਸ਼ਨ ਆਏਗਾ, ਹੇਵਰਡ ਹੀਥ। ਆਪਣੇ 1 ਘੰਟਾ ਲੱਗ ਜਾਣਾ ਅੱਗੇ ਜਰਨੀ 'ਚ। ਟ੍ਰੇਨ 'ਚ ਬਾਹਰਲਾ ਵਿਊ ਬਹੁਤ ਸੋਹਣਾ ਹੈ ਤੇ ਮੌਸਮ ਅੱਜ ਬਹੁਤ ਵਧੀਆ ਸੀਗਾ। ਇਹ ਟ੍ਰੇਨ ਵਾਲੇ ਵੀ ਕਹਿੰਦੇ ਨਾਲ ਦੌੜ ਲਾਉਣੀ, ਕਹਿੰਦਾ ਤੁਹਾਡੇ ਚੱਲੋ, ਕਹਿੰਦਾ ਕਿੱਥੋਂ ਤੱਕ ਜਾਂਦੇ ਆ।
We will shortly be arriving at London Bridge.
India ਹੁੰਦੇ ਕਿਤੇ ਤੋਂ ਇੱਥੇ ਹੁਣੇ ਆ ਜਾਣਾ ਸੀਗਾ।
Change here for other National Rail services.
ਦਾਲ ਵਾਲੇ ਤੇ ਹੋਰ ਕਈ ਸਮਾਨ ਵੇਚਣ ਵਾਲੇ ਆ ਜਾਣੇ ਸੀਗੇ ਟ੍ਰੇਨ ਦੇ ਵਿੱਚ।
Also change here for Jubilee and Northern Lines.
ਚਲੋ ਖਾ ਕੇ ਸਫ਼ਰ ਵਧੀਆ ਲੰਘ ਜਾਂਦਾ, ਪਰ ਨਹੀਂ ਆਏ।
Exit here for Riverboat services from London.
ਬਾਹਰ ਵੱਡੀਆਂ ਵੱਡੀਆਂ ਬਿਲਡਿੰਗਾਂ ਨਵੀਆਂ ਬਣ ਰਹੀਆਂ ਨੇ ਤੇ ਬਹੁਤ ਵੱਡੀ ਬਿਲਡਿੰਗ ਹੈ ਇੱਥੇ ਵੱਡੀ ਸਾਰੀ।
ਆਹ ਛੋਟੀ ਜਿਹੀ ਬਿਲਡਿੰਗ।
ਤੇ ਅਸੀਂ ਲਗਭਗ ਲੰਡਨ ਪਹੁੰਚ ਚੁੱਕੇ ਹਾਂ।
ਕੈਮਰੇ 'ਚ ਨਹੀਂ ਪੂਰੀ ਆਉਣੀ।
Ashwell and Morden, Royston and Cambridge.
ਕਬੂਤਰ ਦੀ ਵੀਡੀਓ ਬਣਾਉਣ ਲੱਗਿਆ ਸੀ ਤੇ ਨਾਲ ਹੀ ਦੇਖਿਆ ਇੰਡੀਆ ਵਾਲਾ ਕੰਮ ਲੱਗਦਾ ਸੀਗਾ। ਬੀਬੀ ਨੇ ਲੱਗਦਾ ਕਿਤੇ ਲੰਬਾ ਸਫ਼ਰ ਕਰਨਾ ਸੀਗਾ, ਪਰੌਂਠੇ ਬੈਗ 'ਚ ਹੀ ਪਾਏ ਹੋਏ ਸੀ। ਇੱਥੋਂ ਤੋਂ ਬਾਅਦ ਅਸੀਂ ਅੱਗੇ ਪਹੁੰਚੇ ਸੀਗੇ ਬਲੈਕ ਫੇਰੀ। ਇਸ ਸਟੇਸ਼ਨ 'ਤੇ ਉਤਰ ਕੇ ਤੁਸੀਂ ਦੋਨੋਂ ਸਾਈਡ ਜਾ ਸਕਦੇ ਹੋ। ਇੱਕ ਸਾਈਡ ਹੈਗਾ ਲੰਡਨ ਆਈ, ਜਿੱਥੇ ਵੱਡਾ ਝੂਲਾ, ਅਤੇ ਦੂਸਰੀ ਸਾਈਡ ਹੈ ਲੰਡਨ ਬ੍ਰਿਜ।
ਇਹ ਸਟੇਸ਼ਨ ਹੈ ਜੀ ਲੰਡਨ ਬਲੈਕ ਫੈਰੀ।
ਜੇ ਤੁਸੀਂ ਇੱਥੋਂ ਉਤਰ ਕੇ ਵਾਕ ਕਰਕੇ ਜਾਂਦੇ ਤਾਂ ਰਸਤੇ ਦੇ ਵਿੱਚ ਬਹੁਤ ਚੀਜ਼ਾਂ ਨੇ ਜਿਹੜੀਆਂ ਦੇਖਣ ਨੂੰ ਤੁਸੀਂ ਮਿਲ ਸਕਦੀਆਂ।
ਇੱਥੋਂ ਜਾ ਸਕਦੇ ਹਾਂ ਆਪਾਂ ਲੰਡਨ ਬ੍ਰਿਜ ਦੇਖਣ, ਪਰ ਵਾਪਸੀ ਟਾਈਮ ਦੇਖਾਂਗੇ।
ਇੱਕ ਸਟੇਸ਼ਨ ਹੋਰ ਹੈ, ਉਸ ਤੋਂ ਬਾਅਦ ਆ ਜਾਣਾ ਫੈਰਿੰਗਡਨ। ਉੱਥੇ ਅਸੀਂ ਉਤਰ ਕੇ
This station is London Blackfriars.
train next ਅਸੀਂ ਲਵਾਂਗੇ ਜਿਹੜੀ ਸਾਊਥ ਹਾਲ ਨੂੰ ਜਾਏਗੀ ਸਿੱਧੀ।
This train terminates at Cambridge. We will be calling at City Thameslink, Farringdon, London St Pancras International, Finsbury Park, Stevenage, Hitchin, Letchworth Garden City, Baldock, Ashwell and Morden, Royston and Cambridge.
ਹਾਂਜੀ, ਅਸੀਂ ਪਹੁੰਚ ਗਏ ਜੀ ਫੈਰਿੰਗਡਨ ਸਟੇਸ਼ਨ ਤੇ ਇੱਥੋਂ ਅਸੀਂ ਹੁਣ ਲੈਣੀ ਸਾਊਥ ਹਾਲ ਦੇ ਲਈ ਟ੍ਰੇਨ। ਸਾਊਥ ਹਾਲ ਦੀ ਟ੍ਰੇਨ ਲੈਣੀ ਸਾਨੂੰ
Further assistance.
Lift ਦੇ ਥਰੂ ਜਾਵਾਂਗੇ ਅਸੀਂ ਨੀਚੇ। ਉੱਥੋਂ ਅਸੀਂ ਲਵਾਂਗੇ next train east bound platform B।
line.
The train approaching platform is the service to Abbey Wood.
But ਅਸੀਂ wrong side ਉਤਰ ਗਏ ਸੀ, ਏ ਵਾਲੀ ਸਾਈਡ ਤੇ ਸਾਨੂੰ ਦੂਸਰੀ side ਜਾਣਾ ਪੈਣਾ, B, station number B।
ਇੱਥੇ ਤੁਹਾਨੂੰ ਹਰ 5-5 ਮਿੰਟ ਬਾਅਦ ਟ੍ਰੇਨ ਮਿਲਦੀ ਹੈ, 5-5 ਮਿੰਟ ਬਾਅਦ ਟ੍ਰੇਨ ਆ ਜਾਂਦੀ ਇੱਥੇ। ਇੱਥੇ ਤੁਸੀਂ ਜੇ ਸਫ਼ਰ ਕਰਦੇ ਹੋ ਪਬਲਿਕ ਟਰਾਂਸਪੋਰਟ ਰਾਹੀਂ, ਉਹ ਵੀ ਬਹੁਤ ਵਧੀਆ। ਹਾਂ, ਜਦੋਂ ਤੁਹਾਡੇ ਕੋਲ ਕੋਈ ਵਧੀਆ ਤੁਹਾਡੀ ਇਨਕਮ ਸੋਰਸ ਵਧੀਆ ਹੋ ਜਾਂਦਾ, ਤੁਸੀਂ ਗੱਡੀ 'ਤੇ ਵੀ ਆਉਂਦੇ ਜਾਂਦੇ ਤੇ ਉਹ ਵੀ ਵਧੀਆ। ਬਟ ਇੱਥੇ ਇੰਨੀ ਜ਼ਿਆਦਾ ਨੀਡ ਨਹੀਂ ਹੁੰਦੀ ਜੇ ਤੁਸੀਂ ਟਰੈਵਲ ਕਰਨਾ।
ਲਓ ਜੀ, ਪਹੁੰਚ ਗਏ ਜੀ ਸਾਊਥ ਹਾਲ। ਬਸ ਇੱਥੋਂ ਤੁਹਾਨੂੰ ਪੰਜਾਬੀ ਦਿਖਣੇ ਸ਼ੁਰੂ ਹੋ ਜਾਣੇ, ਪੰਜਾਬੀ ਪੰਜਾਬੀ ਹੋ ਜਾਣੇ ਇੱਥੇ। ਸਾਹਮਣੇ ਦਿਖ ਰਿਹਾ ਜੀ ਗੁਰਦੁਆਰਾ ਸਾਹਿਬ Singhsabhasouthall. ਇੱਥੇ ਪੰਜਾਬੀ ਪੰਜਾਬੀ ਦਿਖਣੇ ਹੁਣ। ਦੇਖ ਰਹੇ ਹੋ ਜੀ ਦੇਸ ਵਿਦੇਸ਼ ਅਖਬਾਰ, ਬਹੁਤ ਪੁਰਾਣਾ ਅਖਬਾਰ ਹੈ ਇੱਥੋਂ ਦਾ ਇਹ, ਜਿਹੜੇ ਇੱਥੋਂ ਦੇ ਪੰਜਾਬੀ ਇੱਥੇ ਸਾਊਥ ਹਾਲ 'ਚ ਛਪਦਾ ਸੀਗਾ। ਸਾਊਥ ਹਾਲ ਗੁਰਦੁਆਰਾ ਸਾਹਿਬ। ਜੋ ਲਾਸਟ ਟਾਈਮ ਆਏ ਸੀ ਉਦੋਂ ਇੱਥੇ ਨਗਰ ਕੀਰਤਨ ਸੀ, ਬਹੁਤ ਰਸ਼ ਸੀਗਾ। ਵਾਹਿਗੁਰੂ ਜੀ।
ਥੋੜ੍ਹੇ ਜੋੜਾ ਘਰ ਜਮ੍ਹਾਂ ਕਰਾਉਣ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਗਏ। ਕੁਝ ਘੰਟੇ ਤੋਂ ਬਾਅਦ ਅਸੀਂ ਬੈਠੇ ਸੰਗਤ ਦੇ ਨਾਲ, ਕੀਰਤਨ ਚੱਲ ਰਿਹਾ ਸੀਗਾ ਅਤੇ ਅਸੀਂ ਥੋੜ੍ਹਾ ਟਾਈਮ ਕੀਰਤਨ ਸਰਵਣ ਕੀਤਾ।
ਜਾਵੀ ਹਰ ਨਾਮ ਸੁਹਾਵੀ, ਹਰ ਨਾਮ ਸੁਹਾਵੀ, ਗੁਰ ਰਸਨਾ ਰਸਨਾ ਗੁਰ ਰਸਨਾ। ਅੰਮ੍ਰਿਤ ਬੋਲਦੀ, ਅੰਮ੍ਰਿਤ ਬੋਲਦੀ, ਹਰ ਨਾਮ ਸੁਹਾਵੀ, ਹਰ ਨਾਮ ਸੁਹਾਵੀ।
ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਓ। ਸਤਿਗੁਰ ਦਾਤਾ ਆਖੀਐ ਤੁਸ ਕਰੇ ਪਸਾਓ। ਹਉ ਗੁਰ ਭੇਟੋ ਸਦ ਵਾਰਿਆ ਜਿਨ ਦਿੱਤੜਾ ਨਾਉ। ਹਉ ਗੁਰ ਭੇਟੋ ਸਦ ਵਾਰਿਆ ਜਿਨ ਦਿੱਤੜਾ ਨਾਉ। ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ, ਗੁਰ ਰਸਨਾ, ਗੁਰ ਰਸਨਾ ਅੰਮ੍ਰਿਤ ਬੋਲਦੀ, ਅੰਮ੍ਰਿਤ ਬੋਲਦੀ, ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ। ਸੋ ਧੰਨ ਗੁਰੂ ਸਾਬਾਸ ਹੈ, ਹਰ ਦੇ ਸਨੇਹਾ।
ਸੋ ਧੰਨ ਗੁਰੂ ਸ਼ਾਬਾਸ ਹੈ, ਹਰ ਦੇਹ ਸਨੇਹਾ। ਹੋ ਵੇਖ ਵੇਖ ਗੁਰ ਵਿਗਸਿਆ, ਹੋ ਵੇਖ ਵੇਖ ਗੁਰ ਵਿਗਸਿਆ, ਗੁਰ ਸਤਿਗੁਰ ਦੇਹਾ, ਗੁਰ ਸਤਿਗੁਰ ਦੇਹਾ।
ਸੋ ਧੰਨ ਗੁਰੂ ਸਾਬਾਸ ਹੈ, ਹਰ ਦੇ ਸਨੇਹਾ। ਸੋ ਧੰਨ ਗੁਰੂ ਸਾਬਾਸ ਹੈ, ਹਰ ਦੇ ਦੇਹਾ। ਹਾਂ ਵੇਖ ਵੇਖ ਗੁਰ ਵਿਗਸਿਆ, ਗੁਰ ਸਤਿਗੁਰ ਦੇਹਾ। ਹਾਂ ਵੇਖ ਵੇਖ ਗੁਰ ਵਿਗਸਿਆ, ਗੁਰ ਸਤਿਗੁਰ ਦੇਹਾ। ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ, ਗੁਰ ਰਸਨਾ, ਗੁਰ ਰਸਨਾ। ਅੰਮ੍ਰਿਤ ਬੋਲਦੀ, ਅੰਮ੍ਰਿਤ ਬੋਲਦੀ, ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ। ਹਰ ਕਾ ਮਾਰਗ ਆਖੀਐ, ਕਹੋ ਕਿਤ ਬਿਧ ਜਾਈਐ। ਹਰ ਕਾ ਮਾਰਗ ਆਖੀਐ, ਕਹੋ ਕਿਤ ਬਿਧ ਜਾਈਐ। ਕਹੋ ਕਿਤ ਬਿਧ ਜਾਈਐ ਵਾਹਿਗੁਰੂ ਜੀ, ਕਹੋ ਕਿਤ ਬਿਧ ਜਾਈਐ। ਹਰ ਕਾ ਮਾਰਗ ਆਖੀਐ, ਕਹੋ ਕਿਤ ਬਿਧ ਜਾਈਐ। ਹਰ ਕਾ ਮਾਰਗ ਆਖੀਐ, ਕਹੋ ਕਿਤ ਬਿਧ ਜਾਈਐ। ਹਰ ਹਰ ਤੇਰਾ ਨਾਮ ਹੈ, ਹਰ ਖਰਚ ਲੈ ਜਾਈਐ। ਹਰ ਹਰ ਤੇਰਾ ਨਾਮ ਹੈ, ਹਰ ਖਰਚ ਲੈ ਜਾਈਐ। ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ, ਗੁਰ ਰਸਨਾ ਰਸਨਾ, ਗੁਰ ਰਸਨਾ। ਅੰਮ੍ਰਿਤ ਬੋਲਦੀ, ਅੰਮ੍ਰਿਤ ਬੋਲਦੀ, ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ। ਜਿਨ ਸੁਣ ਸਿੱਖਾਂ ਗੁਰ ਮੰਨਿਆ, ਜਿਨ ਸੁਣ ਸਿੱਖਾਂ ਗੁਰ ਮੰਨਿਆ, ਤਿਨਾ ਭੁੱਖ ਸਭ ਜਾਵੀ। ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ। ਗੁਰ ਰਸਨਾ, ਗੁਰ ਰਸਨਾ ਅੰਮ੍ਰਿਤ ਬੋਲਦੀ, ਅੰਮ੍ਰਿਤ ਬੋਲਦੀ। ਹਰ ਨਾਮ ਸੁਹਾਵੇ, ਹਰ ਨਾਮ ਸੁਹਾਵੇ।
ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਬਾਹਰ ਦਾ ਦੇਖਿਆ ਨੋਟਿਸ ਬੋਰਡ ਜੋ ਗੁਰਦੁਆਰਾ ਸਾਹਿਬ ਦਾ ਲੱਗਿਆ ਹੋਇਆ ਸੀ। ਇੱਥੇ ਉਹਨਾਂ ਨੇ ਪੂਰੇ ਜਿਹੜੇ ਪ੍ਰੋਗਰਾਮ ਸੀ ਉਹਦੇ ਲਈ ਉਹਨਾਂ ਜਿਹੜੀ ਇੱਥੇ ਲਗਾਈ ਹੋਈ ਸੀ। ਤੇ ਇੱਥੇ ਇੱਕ ਦੇਖਣ ਵਾਲੀ ਚੀਜ਼ ਸੀਗੀ ਕਿ ਉਹਨਾਂ ਨੇ ਆਪਣਾ ਪੂਰਾ ਰਿਕਾਰਡ, ਜਿਹੜਾ ਉਹਨਾਂ ਦਾ ਫਾਈਨੈਂਸ਼ੀਅਲ ਰਿਕਾਰਡ ਸੀਗਾ, ਉਹ ਸਾਰਾ ਨੋਟਿਸ ਬੋਰਡ ਦੇ ਉੱਤੇ ਲੱਗਿਆ ਹੋਇਆ ਸੀਗਾ ਕਿ ਕਿੰਨੀ ਮਾਇਆ ਕਿੱਥੋਂ ਆਈ ਅਤੇ ਕਿੱਥੇ ਖਰਚੀ ਗਈ, ਜਿਹੜੀ ਕਿ ਬਹੁਤ ਵਧੀਆ ਗੱਲ ਸੀਗੀ ਇੱਥੇ ਕਿ ਸਾਰਾ ਪਾਰਦਰਸ਼ਤਾ ਨਾਲ ਕੰਮ ਕੀਤਾ ਜਾਂਦਾ ਇੱਥੇ। ਐਵੇਂ ਹੀ ਆਪਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਕਰਨਾ ਚਾਹੀਦਾ। ਇਸ ਤੋਂ ਬਾਅਦ ਅਸੀਂ ਗਏ ਗੁਰੂ ਘਰ ਲੰਗਰ ਛਕਣ ਲਈ ਲੰਗਰ ਹਾਲ। ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਜਾਣਾ ਸੀਗਾ ਮਾਰਕੀਟ ਸਾਊਥਾਲ ਦੀ, ਸਮਾਨ ਖਰੀਦਣਾ ਸੀਗਾ।
ਫਿਰ ਇੱਦਾਂ ਨਾ ਆਪਣੇ ਪੰਜਾਬੀ ਪੱਗਾਂ ਵਾਲੇ ਮੁੰਡੇ ਬਹੁਤ ਦਿਖਦੇ ਆ, ਇੰਡੀਅਨ ਬਹੁਤ ਨੇ ਇੱਥੇ, ਪੰਜਾਬੀ ਬਹੁਤ ਨੇ। ਆਹ ਸਾਈਕਲ ਹੋਈ ਖੜੇ ਇਲੈਕਟ੍ਰੋਨਿਕ, ਜਿੰਨਾ ਇੰਡੀਆ 'ਚ ਬੁਲਟ ਦਾ ਰੇਟ ਹੈ ਉਹ ਇਹ ਸਾਈਕਲਾਂ ਦਾ ਰੇਟ।